ਅੱਜ ਪੰਜਾਬ ਦੇ ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਉੱਤੇ ਗੱਲ ਹੋ ਰਹੀ ਹੈ ਚਰਚਾ ਹੋ ਰਹੀ ਹੈ। ਔਰ ਮੈਂ ਸਾਡੇ ਮੈਂਬਰ ਸਾਥੀ ਨਿੱਜ ਸਾਬ ਦੀ ਗੱਲ ਦੀ ਪ੍ਰੋਣਤਾ ਕਰਦੀ ਆ ਕਿ ਇਹਨਾਂ ਮਸਲਿਆਂ ਦੇ ਉੱਤੇ ਚਰਚਾ ਵੀ ਹੁੰਦੀ ਆ, ਸੈਮੀਨਾਰ ਵੀ ਹੁੰਦੇ ਆ। ਪਰ ਗੱਲ ਮੁੱਕਦੀ ਆ ਕਿ ਉਹਦੇ ਤੇ ਕੰਮ ਕੀ ਹੋਇਆ? ਹੁਣ ਜੇ ਪਿਛਲੀਆਂ ਸਰਕਾਰਾਂ ਦੇ ਵਿੱਚ ਸੋ ਸਰ ਮੈਨੂੰ ਖੁਸ਼ੀ ਹੁੰਦੀ ਆ ਕਿ ਮੈਂ ਸਰਦਾਰ ਭਗਤ ਸਿੰਘ ਮਾਨ ਦੀ ਸਰਕਾਰ ਦਾ ਹਿੱਸਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹਿੱਸਾ ਜਿਨ੍ਹਾਂ ਨੇ ਲਗਾਤਾਰ ਪਾਣੀ ਨੂੰ ਬਚਾਉਣ ਦੇ ਲਈ ਜਿਹੜਾ ਕੰਮ ਕੀਤਾ ਯਤਨ ਕੀਤਾ ਔਰ ਇੱਕ ਵੱਡੇ ਪੱਧਰ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਮੈਸੇਜ ਦਿੱਤਾ ਸਰ ਪਾਣੀਆਂ ਦੀ ਜੇ ਗੱਲ ਕਰੀਏ ਅ ਪਿਛਲੇ ਦਿਨੀ ਇੱਕ ਟ੍ਰਿਬਿਊਨ ਦੇ ਵਿੱਚ ਸਰ ਰਿਪੋਰਟ ਜਿਹੜੀ ਛਪੀ ਸੀਗੀ ਸਾਰੇ ਸਾਥੀਆਂ ਨੇ ਪੜ੍ਹੀ ਹੋਣੀ ਆ ਕੇਂਦਰ ਦੀ ਏਜੰਸੀ ਨੇ ਜਿਹੜੀ ਉਹ ਰਿਪੋਰਟ ਆ ਜਿਹੜੀ ਦਿੱਤੀ ਆ ਜਿਹਦੇ ਵਿੱਚ ਪੰਜਾਬ ਦੇ ਜਿਹੜੇ ਪਾਣੀ ਦਾ ਲੈਵਲ ਆ ਜਿਹੜਾ ਰੈੱਡ ਜ਼ੋਨ ਦੇ ਵਿੱਚ ਗਿਆ ਸੀਗਾ ਉਹਦੇ ਚ ਸਰ ਦੋ ਬਲਾਕ ਨੇ ਪੰਜਾਬ ਦੇ ਗੁਰੂ ਹਰ ਸਹਾਏ ਤੇ ਮਖੂ ਬਲਾਕ ਜਿਨ੍ਹਾਂ ਦਾ ਪਾਣੀ ਦਾ ਪੱਧਰ ਆ ਜਿਹੜਾ ਰੈੱਡ ਜ਼ੋਨ ਚੋਂ ਅੱਜ ਗ੍ਰੀਨ ਜ਼ੋਨ ਦੇ ਵਿੱਚ ਸਰ ਜਿਹੜਾ ਆ ਗਿਆ ਇਹ ਕੇਂਦਰ ਦੀ ਜਿਹੜੀ ਰਿਪੋਰਟ ਆ ਤੇ ਪੰਜਾਬੀ ਟਰਬਿਓਨ ਦੇ ਵਿੱਚ ਰਿਪੋਰਟ ਆ ਜਿਹੜੀ ਉਹ ਛਪੀ ਹੈ ਤੇ ਸਰ ਇਹ ਸਾਰਾ ਕੁਝ ਇਸੇ ਕਰਕੇ ਜਿਹੜਾ ਹੋ ਰਿਹਾ ਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਜਿਹੜਾ ਪੰਜਾਬ ਦਾ ਪਾਣੀ ਹੈ ਧਰਤੀ ਹੇਠਲਾ ਪਾਣੀ ਨਾ ਕੱਢਿਆ ਜਾਵੇ ਨਾ ਵਰਤਿਆ ਜਾਵੇ ਤਾਂ ਉਹਦੇ ਲਈ ਨਹਿਰੀ ਪਾਣੀ ਨੂੰ ਵਰਤਣ ਦੇ ਲਈ ਸਰਕਾਰ ਨੇ ਸਰ ਵੱਡੇ ਯਤਨ ਕੀਤੇ ਨੇ ਮੇਰਾ ਹਲਕਾ ਸੰਗਰੂਰ ਐ ਸਾ ਉਹਦੇ ਵਿੱਚ ਇੱਕ ਬਲਾਕ ਪਾਨੀਗੜ ਤੇ ਮੇਰੇ ਹਲਕੇ ਦੇ ਵਿੱਚ ਜਿੰਨੇ ਵੀ ਮਾਈਨਰ ਨੇ ਜਿੰਨੇ ਵੀ ਰਜਵਾਹੇ ਨੇ ਕੋਈ ਐਸਾ ਰਜਵਾਹਾ ਨਹੀਂ ਹੈਗਾ ਜਿਹੜਾ ਕੋਈ ਕੱਚਾ ਹੋਵੇ ਸਾਰੇ ਪਿਛਲੇ 3 ਸਾਲਾਂ ਦੇ ਵਿੱਚ ਪੱਕੇ ਹੋਏ ਨੇ ਇੱਕ ਦਾ ਕੰਮ ਜਿਹੜਾ ਚੱਲੀ ਜਾਂਦਾ ਔਰ ਉਹਦੇ ਨਾਲ ਹੀ ਕੱਲੇ ਰਜਵਾਹੇ ਨਹੀਂ ਸੂਏ ਨਹੀਂ ਉਹਦੇ ਨਾਲ ਜਿਹੜਾ ਪਾਣੀ ਹੈ ਉਹਨੂੰ ਖੇਤਾਂ ਤੱਕ ਲੈ ਕੇ ਜਾਣ ਦੇ ਲਈ ਜਿਹੜੇ ਖਾਲੇ ਨੇ ਜੀ ਉਹਨਾਂ ਦੇ ਉੱਤੇ ਵੀ ਉਨਾ ਹੀ ਕੰਮ ਤੇਜ਼ੀ ਨਾਲ ਹੋ ਰਿਹਾ ਤੇ ਮੇਰੇ ਹਲਕੇ ਦੇ ਵਿੱਚ 70% ਜਿਹੜਾ ਜਿਹੜਾ ਪਾਣੀ ਹੈ ਰਜਵਾਹਿਆਂ ਦਾ ਸੋਇਆਂ ਦਾ ਉਹਨੂੰ ਪਾਈਪਲਾਈਨਾਂ ਦੇ ਰਾਹੀਂ ਖਾਲਿਆਂ ਦੇ ਰਾਹੀਂ ਲੋਕਾਂ ਦੇ ਖੇਤਾਂ ਤੱਕ ਸਰ ਪਹੁੰਚਦਾ ਜਿਹੜਾ ਕੀਤਾ ਜਾ ਚੁੱਕਿਆ ਤੇ ਉਹਨਾਂ ਦੇ ਉੱਤੇ ਨਿਰੰਤਰ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ ਤੇ ਇਸੇ ਤਰ੍ਹਾਂ ਮੈਂ ਸਰ ਇਸ ਹਾਊਸ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਆ ਕਿ ਸਰਕਾਰ ਬਹੁਤ ਹੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਕੰਮ ਕਰ ਰਹੀ ਆ ਸਾਨੂੰ ਇਹ ਕੰਮ ਕਰਨ ਵੇਲੇ ਕਈ ਵਾਰ ਦਿੱਕਤ ਆ ਜਾਂਦੀਆਂ ਨੇ ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਸ ਹਾਊਸ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੀ ਆ ਕਿ ਜਦੋਂ ਵੀ ਅਸੀਂ ਖਾਲੇ ਪੱਕੇ ਕਰਦੇ ਆ ਤਾਂ ਉੱਥੇ ਕਿਤੇ ਨਾ ਕਿਤੇ ਟਕਰਾਰ ਹੋ ਜਾਂਦੇ ਨੇ ਤੇ ਉਹ ਕੰਮ ਜਿਹੜੇ ਡਿਲੇ ਹੋ ਜਾਂਦੇ ਨੇ ਸਰ ਇਹ ਖਾਲੇ ਨੇ ਜਿਹੜੇ ਜ਼ਿਆਦਾਤਰ ਨੇ ਜਿਹੜੇ ਅੰਡਰਗਰਾਉਂਡ ਪਾਈਪਾਂ ਹੀ ਪੈਂਦੀਆਂ ਨੇ ਜਿਹਦੇ ਨਾਲ ਮੈਨੂੰ ਲੱਗਦਾ ਕਿ ਕਿਸੇ ਜ਼ਿੰਮੇਵਾਰ ਦਾ ਕਿਸਾਨ ਦਾ ਕੋਈ ਨੁਕਸਾਨ ਨਹੀਂ ਹੁੰਦਾ